ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।
ਹਾਂਜੀ, ਨਾਮ ਐਡਰੈਸ ਦੱਸਿਓ ਜੀ ਆਪਣਾ।
ਨਾਮ ਬੇਅੰਤ ਸਿੰਘ, ਪਿੰਡ ਗਹਿਲ, ਜ਼ਿਲ੍ਹਾ ਬਰਨਾਲਾ ਜੀ।
ਨਾਮ ਬੇਅੰਤ ਸਿੰਘ, ਪਿੰਡ ਗਹਿਲਾ, ਜ਼ਿਲ੍ਹਾ ਬਰਨਾਲਾ ਪੈ ਗਿਆ।
ਹਾਂਜੀ।
ਤੇ ਮੋਬਾਈਲ ਨੰਬਰ ਆਪਣਾ?
ਚੁਰਾਨਵੇਂ ਛੇ ਸੌ ਚੁਰੰਜਾ ਤੇਤੀ ਦੋ ਸੌ ਦਸ।
ਚੁਰਾਨਵੇਂ ਛੇ ਸੌ ਚੁਰੰਜਾ ਤੇਤੀ ਦੋ ਸੌ ਦਸ।
ਹਾਂਜੀ।
ਜਿਹੜੇ ਆਪਾਂ ਵੈੜ ਦੇਖੀ ਹੈ, ਨਹੀਂ ਸੂਆ ਕਿਹੜਾ ਸੂਈ ਹੈ?
ਪਹਿਲਾ ਸੂਆ ਵੀਰੇ, ਦੁੱਗ ਦੇ ਦੰਦ ਹਜੇ ਕੱਢਦੀ ਹੈ।
ਤੇ ਬੱਚਾ ਇਹਦੇ ਮਗਰ?
ਮੇਲ ਗਾ।
ਤੇ ਜੇਰ ਇਹਦੀ ਆ ਪਈ ਹੈ ਨਾ?
ਹਾਂਜੀ, ਹੁਣੇ ਪਈ ਹੈ ਜੀ।
ਜੇ ਰੋਕਿਆ ਸਵੇ ਕਹਿ ਕੇ ਸੂਈ ਇਹ?
ਇਹ ਸਵੇਰੇ ਸੂਈ ਆ ਬਸ ਇੱਕ ਵਜੇ ਬਸ।
ਠੀਕ ਹੈ।
ਹਾਂ।
ਤੇ ਬੱਚਾ ਇਹਨੇ ਦੇਦਾ ਮਿਲਕ ਕਾ ਬੋਲਾ ਚੋਇਆ ਸਵੇਰੇ ਕੁਛ?
ਹਾਂਜੀ ਹਾਂਜੀ। ਹਾਂ, ਤਿੰਨ ਕੁ ਕਿਲੋ ਬੋਲਾ ਕੱਢਿਆ ਬਈ।
ਬੱਚਾ ਬੁੱਚਾ ਰਜਾ ਕੇ ਬਸ।
ਹਾਂ ਹਾਂ।
ਤੇ ਅੰਦਾਜ਼ਾ ਆਪਾਂ ਨੂੰ ਦੁੱਧ ਕਿੰਨਾ ਕੁ ਪਾ ਦੂਗੀ ਇਹ?
ਦੁੱਧ ਹੋਏ ਬਾਹਲਾ ਤਾਂ ਨਹੀਂ ਕਹਿ ਸਕਦੇ, ਪਰ ਅਠਾਰਾਂ ਕੁ ਅਠਾਰਾਂ ਤੋਂ ਵੀਹ ਪਲੱਸ ਬਸ, ਅਠਾਰਾਂ ਕਿਲੋ
ਮੰਨ ਕੇ ਚੱਲੀਏ ਵੀ ਅਠਾਰਾਂ ਮੰਨ ਕੇ ਬੰਦਾ ਲੈ ਲੈ।
ਅਠਾਰਾਂ ਮੰਨ ਕੇ ਚੱਲੋ ਬਸ।
ਚੋਣ ਚਵਾ ਦੀ ਇੱਕ ਨੰਬਰ ਆ ਤੇ ਮੂੰਹ ਹੋ ਰਾਈ ਨਾਲ ਦੋ ਦੰਦ ਆ।
ਪੂਰੀ ਵਧੀਆ ਬਈ। ਦੋ ਦੰਦ।
ਠੀਕ ਹੈ। ਨਿਆਣਾ ਨੂਣਾ ਵਧੀਆ ਪਾਉਂਦੇ, ਕੋਈ ਔਲ ਫੋਲ ਤਾਂ ਨਹੀਂ?
ਹਾਂਜੀ ਹਾਂਜੀ ਹਾਂਜੀ। ਨਾ ਨਾ ਨਾ।
ਤੋਰੀ ਬਾਹਰ ਨੂੰ ਇਹਨੂੰ। ਸੋ ਵੀਰੋ ਕੱਦ ਕਾਠ ਵਗੈਰਾ ਦੇਖ ਸਕਦੇ ਹੋ, ਸਾਫ ਸੁਥਰਾ ਤੇ ਮੂੰਹੋਂ ਦੋ ਦੰਦ। ਸੋ ਲੇਵਾ ਵਗੈਰਾ ਦੇਖੋ ਨੇੜ ਤੋਂ, ਪੂਰਾ ਸੋਹਣਾ ਸਾਫ ਸੁਥਰਾ, ਚੰਗੀ ਜਿੰਦ ਜਾਨ ਵਾਲੀ ਪਲੂਣ ਬੱਛੀ ਸੂਈ ਸਵਾਈ ਆ ਤੇ ਜਿੰਦ ਜਾਨ ਬਹੁਤ ਆ। ਮੋੜ ਨਹੀਂ ਵੀਰ। ਸੋ ਬਾਕੀ ਮੂੰਹ ਮੱਥਾ ਦੇਖੋ, ਫੇਸ ਕੁਆਲਿਟੀ ਵਗੈਰਾ, ਚੰਗੀ ਸੋਹਣੀ ਬੱਛੀ ਜਿੰਦ ਜਾਨ ਵਾਲੀ। ਤੇ ਥਣ ਦੇਖੋ, ਚਾਹੇ ਆਪਾਂ ਹੱਥੀ ਚਵਾਈ ਕਰ ਲਈਏ ਤੇ ਚਾਹੇ ਆਪਾਂ ਮਸ਼ੀਨੀ ਚਵਾਈ ਕਰ ਲਈਏ, ਪੂਰਾ ਸਾਫ ਸੁਥਰਾ ਸੋਹਣਾ ਤੇ ਲੇਵਾ ਫਿੱਟ ਫਾਟ ਆ, ਪੂਰਾ ਕੰਪੈਕਟ ਹਵਾਨੇ ਦੀ ਵਹਿੜ ਆ। ਤੇ ਮੁੱਲ ਬਾਈ ਜੀ ਕੀ ਰੱਖਿਆ ਪਿਆ ਇਹਦਾ?
ਮੁੱਲ ਬਾਈ ਇਹਦਾ ਆਪਾਂ ਜਾਇਜ਼ ਹੀ ਕਰਾਂਗੇ, ਮੁੱਲ ਇਹਦਾ ਬਹੱਤਰ ਹਜ਼ਾਰ ਹੈ।
ਮੰਨ ਲਾ ਮਾਨਤਾਨ ਹੋ ਜਾਊਗਾ ਤੇ ਅਠਾਰਾਂ ਲੀਟਰ ਦੁੱਧ ਮੰਨ ਕੇ ਬੰਦਾ ਲੈ ਲੇ।
ਪੂਰੇ ਕਰ ਦਾਂਗੇ ਮਾਨ। ਹਾਂਜੀ ਹਾਂਜੀ, ਅਠਾਰਾਂ ਲੀਟਰ ਆਰਾਮ ਨਾਲ ਦਊ।
ਸੋ ਅਠਾਰਾਂ ਲੀਟਰ ਦੁੱਧ ਮੰਨ ਕੇ ਖਰੀਦਦਾਰੀ ਕਰ ਸਕਦੇ, ਮੁੱਲ ਬਹੱਤਰ ਹਜ਼ਾਰ ਆ ਤੇ ਸੱਤਰ ਹਜ਼ਾਰ ਦੀ ਨੈਟ ਹਾਂ ਨਾ ਵੀਰ ਕਹਿੰਦਾ ਦੇ ਦਾਂਗੇ। ਤੇ ਪਿੰਡ ਗਹਿਣਾ, ਜ਼ਿਲ੍ਹਾ ਬਰਨਾਲਾ। ਨੰਬਰ ਬੋਲੀ ਆਪਣਾ ਦੁਬਾਰੇ।
ਚੁਰਾਨਵੇਂ ਛੇ ਸੌ ਚੁਰੰਜਾ ਤੇਤੀ ਦੋ ਸੌ ਦਸ।
ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ ਵੀਡੀਓ ਨਾਲ।